ਪਾਣੀਆਂ ਦੇ ਮਸਲੇ ਦਾ। ਜੀ ਹਾਂ, ਪਾਣੀਆਂ ਦੇ ਮੁੱਦੇ ਦੇ ਉੱਤੇ Sukhbir Singh Badal ਨੇ ਪ੍ਰਧਾਨ ਮੰਤਰੀ ਨੂੰ ਪੱਤਰ ਲਿਖਿਆ ਹੈ। ਕਿਹਾ ਕਿ ਦਰਿਆਈ ਪਾਣੀ ਇੱਕ ਵਿਵਾਦ ਨਹੀਂ ਬਲਕਿ ਪੰਜਾਬ ਦੀ ਸਿੱਧੀ ਲੁੱਟ ਹੈ। ਦੇਸ਼ ਭਗਤ ਪੰਜਾਬੀਆਂ ਦੇ ਖਿਲਾਫ ਵਿਤਕਰਾ ਕੀਤਾ ਜਾਵੇ ਬੰਦ। ਇਹ ਮੰਗ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਰੱਖੀ ਗਈ ਹੈ। ਪ੍ਰਧਾਨ ਮੰਤਰੀ ਨੂੰ ਪੱਤਰ ਦੇ ਜ਼ਰੀਏ ਭਗਵੰਤ ਮਾਨ ਦੇ ਵੱਲੋਂ ਹਰਿਆਣਾ ਰਾਜਸਥਾਨ ਦੇ ਨਾਲ ਕੀਤੇ ਵਾਅਦਿਆਂ ਨੇ ਪੋਲ ਖੋਲੀ ਹੈ। ਪੰਜਾਬ ਦੇ ਮੁੱਖ ਮੰਤਰੀ ਦਾ ਦੋਗਲਾਪਣ ਵੀ ਸਾਹਮਣੇ ਆਇਆ। ਪੰਜਾਬ ਦੀਆਂ ਵਾਜਬ ਸ਼ਿਕਾਇਤਾਂ ਦੂਰ ਕੀਤੀਆਂ ਜਾਣ, ਪ੍ਰਧਾਨ ਮੰਤਰੀ ਤੋਂ ਇਹ ਮੰਗ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤੀ ਗਈ। ਉਹਨਾਂ ਕਿਹਾ ਕਿ ਅਕਾਲੀ ਦਲ ਇਸ ਮਸਲੇ ਦੇ ਉੱਤੇ ਮੂਕ ਦਰਸ਼ਕ ਨਹੀਂ ਬਣ ਕੇ ਬੈਠੇਗਾ। ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ SYL ਦੇ ਖਿਲਾਫ ਡਟ ਕੇ ਲੜਾਈ ਲੜੀ ਸੀ। ਇਹ ਵੀ ਜ਼ਿਕਰ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤਾ ਗਿਆ ਹੈ। ਤਾਂ ਅਜਿਹੇ ਦੇ ਵਿੱਚ ਪਾਣੀਆਂ ਦੇ ਮਸਲੇ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪੱਤਰ ਲਿਖਿਆ ਗਿਆ ਹੈ। ਤਾਂ ਉਹਨਾਂ ਕਿਹਾ ਕਿ ਅਕਾਲੀ ਦਲ ਇਸ ਮਸਲੇ ਦੇ ਉੱਤੇ ਮੂਕ ਦਰਸ਼ਕ ਬਣ ਕੇ ਨਹੀਂ ਬੈਠੇਗਾ, ਆਵਾਜ਼ ਬੁਲੰਦ ਕਰੇਗਾ। ਕਿਹਾ ਕਿ ਦਰਿਆਈ ਪਾਣੀ ਇੱਕ ਵਿਵਾਦ ਨਹੀਂ ਬਲਕਿ ਪੰਜਾਬ ਦੀ ਸਿੱਧੀ ਲੁੱਟ ਹੈ। ਦੇਸ਼ ਭਗਤ ਪੰਜਾਬੀਆਂ ਦੇ ਖਿਲਾਫ ਵਿਤਕਰਾ ਬੰਦ ਕੀਤਾ ਜਾਏ, ਇਹ ਮੰਗ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਚੁੱਕੀ ਗਈ ਹੈ। ਭਗਵੰਤ ਮਾਨ ਦੇ ਵੱਲੋਂ ਹਰਿਆਣਾ ਰਾਜਸਥਾਨ ਦੇ ਨਾਲ ਵਾਅਦਿਆਂ ਨੇ ਪੋਲ ਖੋਲੀ ਹੈ। ਤਾਂ ਸੂਬੇ ਦੇ ਮੁੱਖ ਮੰਤਰੀ ਦੇ ਉੱਤੇ ਸਵਾਲ ਚੁੱਕੇ। ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਦੋਗਲਾਪਨ ਸਾਹਮਣੇ ਆ ਗਿਆ। ਪੰਜਾਬ ਦੀਆਂ ਵਾਜਬ ਸ਼ਿਕਾਇਤਾਂ ਦੂਰ ਕੀਤੀਆਂ ਜਾਣ, ਪ੍ਰਧਾਨ ਮੰਤਰੀ ਦੇ ਕੋਲ ਇਹ ਮੰਗ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤੀ ਗਈ। ਅਕਾਲੀ ਦਲ ਇਸ ਮਸਲੇ ਦੇ ਉੱਤੇ ਮੂਕ ਦਰਸ਼ਕ ਨਹੀਂ ਬਣ ਕੇ ਬੈਠੇਗਾ, ਇਸ ਦਾ ਵੀ ਜ਼ਿਕਰ ਕੀਤਾ ਹੈ। ਉਹਨਾਂ ਕਿਹਾ ਕਿ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ SYL ਦੇ ਖਿਲਾਫ ਡਟ ਕੇ ਲੜਾਈ ਲੜੀ ਸੀ। ਤਾਂ ਪਾਣੀਆਂ ਦੇ ਮਸਲੇ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਇਹ ਆਵਾਜ਼ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪਹੁੰਚਾਈ ਗਈ ਹੈ। ਹੋਰ ਜਾਣਕਾਰੀ ਲਵਾਂਗੇ, ਸਾਡੇ ਸਹਿਯੋਗੀ ਮਨਜੋਤ ਸਿੰਘ ਕੰਗ ਜੁੜੇ ਨੇ। ਤਾਂ ਮਨਜੋਤ, ਇੱਕ ਪਾਸੇ ਪੰਜਾਬ ਹਰਿਆਣਾ ਦੇ ਵਿਚਾਲੇ ਵਾਰ ਪਲਟਵਾਰ ਦਾ ਸਿਲਸਿਲਾ ਜਾਰੀ ਹੈ, ਬੈਠਕਾਂ ਹੋ ਰਹੀਆਂ ਨੇ, ਪਾਣੀਆਂ ਦੇ ਮਸਲੇ ਦਾ ਹੱਲ ਨਹੀਂ ਹੋ ਰਿਹਾ ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਇਸ ਦੇ ਪ੍ਰਤੀ ਪ੍ਰਧਾਨ ਮੰਤਰੀ ਸੁਹਿਰਦਤਾ ਵਿਖਾਉਣ। ਕੀ ਕੁਝ ਲੈਟਰ ਦੇ ਵਿੱਚ ਲਿਖਿਆ ਗਿਆ?
ਤਾਂ ਬਿਲਕੁਲ ਅਮਨ, ਤਾਂ ਹਾਲਾਂਕਿ ਇੱਥੇ ਸਭ ਤੋਂ ਪਹਿਲਾਂ ਜਿਸ ਤਰੀਕੇ ਦੇ ਨਾਲ ਗੱਲ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਗਈ ਔਰ ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਲਿਖੀ ਗਈ, ਜਿਸ ਦੇ ਵਿੱਚ ਖਾਸ ਤੌਰ ਦੇ ਉੱਪਰ ਲਿਖਿਆ ਗਿਆ ਕਿ ਜਿਹੜਾ ਪੰਜਾਬ ਦਾ ਇੱਕ ਬੇਹੱਦ ਭਾਵੁਕ ਤੇ ਸੰਵੇਦਨਸ਼ੀਲ ਮੁੱਦਾ ਹੈ, ਉਸ ਦੇ ਵੱਲ ਤੁਹਾਡਾ ਧਿਆਨ ਦਿਵਾਉਣਾ ਚਾਹੁੰਦੇ ਹਾਂ। ਔਰ ਇੱਥੇ ਇਹ ਵੀ ਲਿਖਿਆ ਹੈ ਕਿ ਇਹ ਮੁੱਦਾ ਦਰਿਆਈ ਪਾਣੀਆਂ ਦੇ ਮਾਮਲੇ ਦੇ ਨਾਲ ਨਾਲ ਜਿਹੜਾ ਇਹ ਸਾਡੇ ਅਨਿਆਂ ਦਾ ਮੁੱਦਾ ਵੀ ਹੈ ਔਰ ਖਾਸ ਤੌਰ ਦੇ ਉੱਪਰ ਜਿਹੜਾ ਰਿਪੇਰੀਅਨ ਰਾਜ ਹਰਿਆਣਾ ਹੈ, ਉਸਦੇ ਵੱਲ ਜਿਸ ਤਰੀਕੇ ਦੇ ਨਾਲ ਪਾਣੀ ਭੇਜਿਆ ਗਿਆ, ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਉਸ ਦੇ ਉੱਤੇ ਸੰਵੇਦਨਸ਼ੀਲਤਾ ਦਿਖਾਉਣ। ਅਸਲ ਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਇਹਦੇ ਜਿਹੜਾ ਲਫ਼ਜ਼ ਇਸ ਨੂੰ ਵਿਵਾਦ ਵਜੋਂ ਵਰਤਣਾ ਵੀ ਜਿਹੜਾ ਹੈ ਉਹ ਠੀਕ ਨਹੀਂ ਹੈ, ਕਿਉਂਕਿ ਇਹ ਜਿਹੜਾ ਸਾਰੇ ਦਾ ਸਾਰਾ ਕੰਮ ਜਿਹੜਾ ਹੈ ਪੰਜਾਬ ਦੇ ਪਾਣੀਆਂ ਦੀ ਲੁੱਟ ਹੈ, ਇਹ ਮੁੱਦਾ ਕੋਈ ਵਿਵਾਦ ਦਾ ਨਹੀਂ।
ਜੀ
ਤਾਂ ਖਾਸ ਤੌਰ ਦੇ ਉੱਪਰ ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੌਰਾਨ ਜੋ ਕੁਝ ਜਿਹੜੀਆਂ ਪਾਣੀ ਦੇ ਮੁੱਦਿਆਂ ਨੂੰ ਲੈ ਕੇ ਲੜਾਈਆਂ ਲੜੀਆਂ ਗਈਆਂ, ਫਿਰ ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ, ਉਸ ਬਾਰੇ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਲਿਖੀਆਂ ਗਈਆਂ। ਹਾਲਾਂਕਿ ਰਿਪੇਰੀਅਨ ਸਿਧਾਂਤ ਦੀ ਜਿਹੜੀ ਉਲੰਘਣਾ ਕਰਕੇ ਇਹ ਸਾਰਾ ਦਰਿਆਈ ਪਾਣੀ ਜਿਹੜਾ ਉਸਨੂੰ ਹਰਿਆਣਾ, ਰਾਜਸਥਾਨ ਵੱਲ ਭੇਜਿਆ ਗਿਆ, ਉਹ ਉਸ ਦਾ ਵੀ ਖਾਸ ਤੌਰ ਦੇ ਉੱਪਰ ਅਮਨ ਇਸ ਦੇ ਵਿੱਚ ਜ਼ਿਕਰ ਕੀਤਾ ਗਿਆ।
ਹੂੰ
ਔਰ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਕਿ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੀ ਸਰਕਾਰ ਸੀਗੀ ਤਾਂ ਉਸ ਸਮੇਂ ਵੀ ਸੁਪਰੀਮ ਕੋਰਟ ਨੇ ਹੁਕਮ ਦਿੱਤਾ ਸੀ ਕਿ ਜਿਹੜੀ SYL ਨਹਿਰ ਬਣਾਈ ਜਾਵੇ, ਔਰ ਇਸ ਗੱਲ ਤੋਂ ਜਿਹੜਾ ਸਿੱਧੇ ਤੌਰ ਦੇ ਉੱਪਰ ਇਨਕਾਰ ਕਰ ਦਿੱਤਾ ਸੀਗਾ ਪ੍ਰਕਾਸ਼ ਸਿੰਘ ਬਾਦਲ ਹੋਰਾਂ ਵੱਲੋਂ।
ਹੂੰ
ਔਰ ਖਾਸ ਤੌਰ ਦੇ ਉੱਪਰ ਇਹ ਜ਼ਿਕਰ ਕੀਤਾ ਗਿਆ ਕਿ ਉਸ ਸਮੇਂ ਵੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜਾ ਪੰਜਾਬ ਦੇ ਖਿਲਾਫ ਜਾਣਾ, ਜਿਹੜਾ ਪੰਜਾਬ ਦੇ ਪਾਣੀਆਂ ਨੇ ਉਹਨਾਂ ਨੂੰ ਦੂਰ ਜਾਣ ਨਹੀਂ ਦੇਵਾਂਗੇ, ਜਾਂ ਕਹਿਣ ਦਾ ਭਾਵ ਕਿ ਖੁੱਸਣ ਨਹੀਂ ਦੇਵਾਂਗੇ। ਉਸ ਤੋਂ ਇਲਾਵਾ ਅਸੀਂ ਜੇਲ੍ਹ ਜਾਣਾ ਜਿਹੜਾ ਉਸ ਨੂੰ ਜ਼ਿਆਦਾ ਤਰਜੀਹ ਦੇਵਾਂਗੇ। ਔਰ ਜੋ ਕੁਝ ਹੁਣ ਪੰਜਾਬ ਦੇ ਵਿੱਚ BBMB ਦੇ ਮੁੱਦੇ ਨੂੰ ਲੈ ਕੇ ਹੋਇਆ, BBMB ਵੱਲੋਂ ਕੇਂਦਰ ਸਰਕਾਰ ਨੇ ਜਿਹੜੇ ਇਹ ਜਿਸ ਤਰੀਕੇ ਦੇ ਨਾਲ ਅਧਿਕਾਰੀ ਕੱਢੇ ਗਏ, ਔਰ ਉਸ ਦਾ ਵੀ ਜ਼ਿਕਰ ਖਾਸ ਤੌਰ ਦੇ ਉੱਪਰ ਕੀਤਾ ਕਿ ਆਪਣਾ ਰਾਜ ਕਿਸ ਤਰੀਕੇ ਦੇ ਨਾਲ ਇਹ ਚਲਾ ਰਹੇ ਨੇ, ਹਰਿਆਣਾ ਦੇ ਨੂੰ ਪਾਣੀ ਛੱਡਣ ਦੇ ਲਈ ਜਿਹੜਾ ਮਜਬੂਰ ਕੀਤਾ ਜਾ ਰਿਹਾ।
ਹੂੰ
ਔਰ ਖਾਸ ਤੌਰ ਦੇ ਉੱਪਰ ਪਹਿਲਾਂ ਵੀ ਇਹੀ ਜਿਹੜਾ ਜ਼ਿਕਰ ਕੀਤਾ ਵੀ ਜਿਸ ਤਰੀਕੇ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਹੋਰਾਂ ਵੱਲੋਂ ਇਹ ਸਟੈਂਡ ਲਿਆ ਗਿਆ ਸੀਗਾ, ਔਰ ਇਹ ਵੀ ਜਿਹੜਾ ਕਾਂਗਰਸੀ ਮੁੱਖ ਮੰਤਰੀ ਉਸ ਸਮੇਂ ਦੇ ਸਟੈਂਡ ਲੈਂਦੇ ਔਰ ਦਰਬਾਰਾ ਸਿੰਘ ਨੇ ਲਿਆ ਹੁੰਦਾ ਤਾਂ ਸ਼ਾਇਦ ਅੱਜ ਇਹ ਕੁਝ ਨਾ ਹੁੰਦਾ।
ਹੂੰ ਮਨਜੋਤ, ਇੱਕ ਗੱਲ ਬੇਹੱਦ ਜ਼ਿਆਦਾ ਮੁਖਰ ਹੋ ਕੇ Sukhbir Singh Badal ਦੇ ਵੱਲੋਂ ਪ੍ਰਧਾਨ ਮੰਤਰੀ ਨੂੰ ਕਹੀ ਗਈ ਹੈ ਕਿ ਪੰਜਾਬ ਦੇ ਨਾਲ ਵਿਤਕਰਾ ਨਾ ਕੀਤਾ ਜਾਏ, ਜਿਹੜੇ ਅੰਤਰਰਾਜੀ ਵਿਵਾਦ ਨੇ ਉਸੇ ਤਰੀਕੇ ਦੇ ਨਾਲ ਇਸ ਮਸਲੇ ਨੂੰ ਵੀ ਹੱਲ ਕੀਤਾ ਜਾਏ।
ਔਰ
ਇਸ ਗੱਲ ਨੂੰ ਬੜੀ ਮੁਖਰਤਾ ਦੇ ਨਾਲ ਉਹਨਾਂ ਨੇ ਜ਼ਿਕਰ ਕੀਤਾ ਆਪਣੇ ਲੈਟਰ ਦੇ ਵਿੱਚ।
ਬਿਲਕੁਲ ਇਹ ਸਾਫ਼ ਤੌਰ ਦੇ ਉੱਪਰ ਕਿਹਾ ਹੈ ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕਰ ਰਹੇ ਸੀ। ਔਰ ਇਹਦੇ ਨਾਲ ਇਹ ਵੀ ਜੇਕਰ ਅਸੀਂ ਜ਼ਿਕਰ ਕਰ ਲਈਏ ਤਾਂ ਇੱਥੇ ਇਹ ਜ਼ਿਕਰ ਜ਼ਰੂਰ ਕੀਤਾ ਗਿਆ ਕਿ ਪਹਿਲਾਂ ਤੋਂ ਹੀ ਅਨਾਜ ਸੁਰੱਖਿਆ ਦੇ ਮੁਆਵਜ਼ੇ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਵੱਲੋਂ ਇਹਦਾ ਸਾਰਿਆਂ ਮੁੱਦਿਆਂ ਨੂੰ ਲੈ ਕੇ ਲੜਿਆ ਜਾ ਰਿਹਾ ਸੀਗਾ, ਔਰ ਇਸ ਵਿਤਕਰੇ ਦਾ ਪਹਿਲਾਂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਵਿਰੋਧ ਕਰਦਾ ਰਿਹਾ ਸੀਗਾ। ਹਾਲਾਂਕਿ ਇਸ ਦੇ ਵਿੱਚ ਇਹ ਵੀ ਖਾਸ ਤੌਰ ਦੇ ਉੱਪਰ ਜ਼ਿਕਰ ਕੀਤਾ ਗਿਆ ਕਿ ਜਿਹੜਾ ਸੰਨ 1982 ਦੇ ਵਿੱਚ ਕਪੂਰੀ ਜਿਹੜਾ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਜਿਹੜੇ ਮੁੱਖ ਮੰਤਰੀ ਬਣੇ, ਉਹਨਾਂ ਦੀ ਹਾਜ਼ਰੀ 'ਚ ਵੀ SYL ਦੀ ਨਹਿਰ ਦੀ ਉਸਾਰੀ ਸਮੇਂ ਜਿਹੜਾ ਜਦੋਂ ਇੰਦਰਾ ਗਾਂਧੀ ਵੱਲੋਂ ਇਹ ਫੈਸਲਾ ਕੀਤਾ ਗਿਆ ਤਾਂ ਉਹਨਾਂ ਦੇ ਖਿਲਾਫ ਹੀ ਮੋਰਚਾ ਸ਼ੁਰੂ ਕੀਤਾ ਗਿਆ।
ਹੂੰ
ਔਰ ਇਸੇ ਤਰੀਕੇ ਦੇ ਨਾਲ ਪੰਜਾਬ ਤੇ ਦੇਸ਼ ਦੇ ਬਾਕੀ ਹਿੱਸੇ ਨੂੰ ਵੀ ਜਿਹੜੀਆਂ ਦੋ ਦਹਾਕਿਆਂ ਤੱਕ ਸੰਤਾਪ ਜਿਹੜਾ ਉਹ ਹੰਢਾਉਣਾ ਪਿਆ ਸੀਗਾ, ਔਰ ਜਿਹਦੇ ਵਿੱਚ ਜਿਹੜੇ ਉਸ ਵੇਲੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੰਤ ਹਰਚੰਦ ਸਿੰਘ ਲੋਂਗੋਵਾਲ ਸੀਗੇ, ਕਈ ਜਿਹੜੇ ਸਾਬਕਾ ਮੰਤਰੀ ਸੀਗੇ, ਵਿਧਾਨ ਸਭਾ ਦੇ ਇਲੈਕਸ਼ਨ ਦੇ ਵੇਲੇ ਵੀ ਜਿਹੜਾ 29 ਉਮੀਦਵਾਰਾਂ ਸਮੇਤ ਜਿਹੜੇ ਲੋਕਾਂ ਨੂੰ ਜਾਨਾਂ ਗਵਾਉਣੀਆਂ ਪਈਆਂ ਸੀ, ਉਹ ਸਾਰੀਆਂ ਚੀਜ਼ਾਂ ਦਾ ਜ਼ਿਕਰ ਵੀ ਜਿਹੜਾ ਇਸ ਚਿੱਠੀ ਦੇ ਵਿੱਚ ਕੀਤਾ ਗਿਆ।
ਹੂੰ
ਔਰ ਇੱਥੇ ਜਿਹੜਾ ਅਖੀਰ ਦੇ ਵਿੱਚ ਅਸੀਂ ਜ਼ਿਕਰ ਕਰ ਲਈਏ ਤਾਂ ਇਸ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਇਹ ਜਿਹੜੇ ਪੱਤਰ ਦੇ ਵਿੱਚ ਲਿਖਿਆ ਗਿਆ ਕਿ ਦੁੱਖ ਦੀ ਗੱਲ ਵੀ ਹੈ, ਕਿਉਂਕਿ ਜਿਹੜੇ ਮੌਜੂਦਾ ਸ਼ਾਸਕ ਨੇ ਪੰਜਾਬ ਦੇ, ਪਹਿਲਾਂ ਤੋਂ ਹੀ ਕਿਸਾਨ ਦੀਆਂ ਲੋੜਾਂ ਦੀ ਉਹਨਾਂ ਨੂੰ ਜਿਹੜੀ ਪਰਵਾਹ ਨਹੀਂ ਕੀਤੀ ਗਈ।
ਜੀ
ਉਦੋਂ ਵੀ ਜਿਹੜਾ ਗੁਆਂਢੀ ਰਾਜਾਂ ਨੂੰ ਧੱਕੇ ਦੇ ਨਾਲ ਪਾਣੀ ਕੀਤਾ ਗਿਆ ਔਰ ਅੱਗ ਨਾਲ ਖੇਡਿਆ ਗਿਆ ਪਾਣੀ ਦੇ ਕੇ। ਇਹਦੇ ਕਰਕੇ ਹੀ ਕਹਿੰਦੇ ਵੀ ਜਿਹੜੇ ਹੁਣ ਹਾਲਾਤ ਬਣੇ ਨੇ ਉਹ ਹੋਰ ਵੀ ਜ਼ਿਆਦਾ ਖਤਰਨਾਕ ਹੋ ਰਹੇ ਨੇ।
ਜੀ
ਤਾਂ ਇਸ ਦੇ ਨਾਲ ਨਾਲ ਜਿਹੜਾ ਭਗਵੰਤ ਸਿੰਘ ਮਾਨ ਹੁਣਾਂ ਨੂੰ ਵੀ ਇਹਨਾਂ ਨੇ ਸਿੱਧੇ ਤੌਰ ਦੇ ਉੱਪਰ ਕਿਹਾ ਕਿ ਇਹ ਅਸੀਂ ਸਦਾ ਹੀ ਕਹਿੰਦੇ ਆਏ ਸੀਗੇ, ਕਿਉਂਕਿ ਪਾਣੀ ਜਿਹੜਾ ਪੰਜਾਬ ਦੇ ਕੋਲ ਇੱਕ ਬੂੰਦ ਵੀ ਵੱਧ ਨਹੀਂ ਹੈ, ਪਰ ਜੇਕਰ ਇਹ ਸਾਰਾ ਜ਼ਿਕਰ ਕੀਤਾ ਜਾਵੇ ਤਾਂ ਦੂਜੇ ਸੂਬਿਆਂ ਦੇ ਵਿੱਚ ਉਹਨਾਂ ਨੂੰ ਵਾਅਦੇ ਵੀ ਕੀਤੇ ਗਏ ਔਰ ਪਾਣੀ ਦੇ ਖੇਤ ਦੀ ਸਿੰਚਾਈ ਦੇ ਲਈ ਵੀ ਪਹੁੰਚਾਇਆ ਜਾਵੇਗਾ, ਅਜਿਹੇ ਵਾਅਦੇ ਵੀ ਕੀਤੇ ਗਏ। ਔਰ ਲਾਸਟ ਦੇ ਵਿੱਚ ਅਸੀਂ ਜ਼ਿਕਰ ਕਰੀਏ ਤਾਂ ਇਹ ਵੀ ਲਿਖਿਆ ਗਿਆ ਕਿ ਪੰਜਾਬ ਕਿਸੇ ਤਰੀਕੇ ਦਾ ਕੋਈ ਅਹਿਸਾਨ ਨਹੀਂ ਮੰਗਦਾ, ਅਸੀਂ ਕੌਮ ਦੇ ਕੌਮਾਂਤਰੀ ਤੌਰ ਦੇ ਉੱਪਰ ਜਿਹੜੇ ਰਿਪੇਰੀਅਨ ਸਿਧਾਂਤ ਨੇ, ਪ੍ਰਵਾਨਿਤ ਰਿਪੇਅਰਿੰਗ ਸਿਧਾਂਤ ਨੇ, ਉਹਨਾਂ ਮੁਤਾਬਕ ਆਪਣੇ ਹੱਕ ਤੇ ਨਿਆਂ ਜਿਹੜੇ ਆ ਉਸ ਦੀ ਮੰਗ ਕਰ ਰਹੇ ਹਾਂ।
ਜੀ ਮਨਜੋਤ ਜੀ, ਜੀ
ਔਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਨਾਲ ਕਿਸੇ ਵਿਤਕਰੇ ਪ੍ਰਤੀ ਮੂਕ ਦਰਸ਼ਕ ਬਣ ਕੇ ਜਿਹੜਾ ਉਹ ਨਹੀਂ ਬੈਠੇਗਾ।
ਜੀ ਜੀ
ਹਰੇਕ ਤਰ੍ਹਾਂ ਜਦੋਂ ਅਨਿਆਏ ਹੁੰਦਾ ਤਾਂ ਉਸੇ ਨਾਲ ਸ਼ਾਂਤਮਈ ਤਰੀਕੇ ਨਾਲ ਲੋਕ ਲਹਿਰ ਸ਼ੁਰੂ ਕਰਨ ਤਾਂ ਅਖੀਰ ਦੇ ਵਿੱਚ ਲੋਕਤੰਤਰੀ ਅਧਿਕਾਰ ਦੀ ਵਰਤੋਂ ਕਰਨ ਦਾ ਹੱਕ ਅਸੀਂ ਰੱਖਦੇ ਹਾਂ।
ਜੀ ਜੀ।
ਅਸੀਂ ਇਨਸਾਫ, ਅਮਨ ਤੇ ਭਾਈਚਾਰਕ ਸਾਂਝ ਦੇ ਮੁਦਈ ਨਹੀਂ, ਪਹਿਰੇਦਾਰ ਵੀ ਹਾਂ। ਇਹ ਸਾਰੀਆਂ ਚੀਜ਼ਾਂ ਲਿਖਦੇ ਹੋਏ ਅਖੀਰ ਦੇ ਵਿੱਚ ਜਿਹੜੀ ਇਹ ਬੇਨਤੀ ਹੈ ਔਰ ਉਸ ਨੂੰ ਪੰਜਾਬ
ਤਾਂ ਬਿਲਕੁਲ ਮਨਜੋਤ, ਆਵਾਜ਼ ਜਿਹੜੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪਹੁੰਚਾ ਦਿੱਤੀ ਗਈ ਹੈ ਆਪਣੇ ਪੱਤਰ ਦੇ ਜ਼ਰੀਏ। ਬਹੁਤ ਬਹੁਤ ਧੰਨਵਾਦ ਮਨਜੋਤ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਇਹ ਮਸਲਾ ਜਿਹੜਾ ਹੈ ਦੋਵੇਂ ਸੂਬਿਆਂ ਦੇ ਵਿਚਾਲੇ ਇਸ ਮਸਲੇ ਦੇ ਉੱਤੇ ਬੈਠਕਾਂ ਵੀ ਹੋ ਰਹੀਆਂ ਨੇ, ਪਰ ਫਿਲਹਾਲ ਸੁਖਬੀਰ ਸਿੰਘ ਬਾਦਲ ਨੇ ਇਸ ਮਸਲੇ ਦੇ ਪ੍ਰਤੀ ਦੇਸ਼ ਦੇ ਪ੍ਰਧਾਨ ਮੰਤਰੀ ਦਾ ਧਿਆਨ ਕੇਂਦਰਿਤ ਕੀਤਾ ਹੈ।